NEWS 20 TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਜਿਸ ਤਰ੍ਹਾਂ ਕਿ ਦਰਸ਼ਕਾਂ ਨੂੰ ਪਤਾ ਹੈ ਕਿ ਬਾਰਿਸ਼ਾਂ ਦਾ ਮੌਸਮ ਹੈ, ਪਰ ਮਲੇਰਕੋਟਲਾ ਦੇ ਗਰੇਵਾਲ ਚੌਂਕ ਦੇ ਨਜ਼ਦੀਕ ਪਟਿਆਲਾ ਬਾਈਪਾਸ ਦੇ ਉੱਪਰ ਪਾਣੀ ਜਿਹੜਾ ਹੈਗਾ ਰੋਡ ਉੱਪਰ ਖੜਾ ਅਕਸਰ ਦਿਖਾਈ ਦਿੰਦਾ ਹੈ। ਬਾਰਿਸ਼ ਦਾ ਪਾਣੀ ਹਫਤਾ ਹਫਤਾ ਨਹੀਂ ਨਿਕਲਦਾ। ਦੁਕਾਨਦਾਰ ਦਾ ਕਹਿਣਾ ਹੈ ਕਿ ਇਸ ਪਾਣੀ ਖੜ੍ਹਨ ਕਾਰਨ ਸਾਡੀ ਦੁਕਾਨਦਾਰ ਉੱਪਰ ਵੀ ਅਸਰ ਪੈਂਦਾ ਹੈ, ਗਾਹਕਾਂ ਨੂੰ ਲੰਘਣ ਦੀ ਪਰੇਸ਼ਾਨੀ ਆਉਂਦੀ ਹੈ। ਸਾਨੂੰ ਖੁਦ ਵੀ ਦੁਕਾਨ 'ਤੇ ਜਾਣ ਵਿੱਚ ਬਹੁਤ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਪ੍ਰਸ਼ਾਸਨ ਦੇ ਨਾਲ ਕਈ ਵਾਰੀ ਰਾਬਤਾ ਕਾਇਮ ਕੀਤਾ, ਪਰ ਕੋਈ ਪ੍ਰਸ਼ਾਸਨ ਵੱਲੋਂ ਇਸ ਪਾਣੀ ਦਾ ਨਹੀਂ ਹੱਲ ਕੀਤਾ ਗਿਆ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਮਲੇਰਕੋਟਲਾ ਦੇ ਗਰੇਵਾਲ ਚੌਂਕ ਦੇ ਵਿੱਚੋਂ, ਜਿੱਥੇ ਇਹ ਪਾਣੀ ਮੀਂਹ ਪੈਣ ਤੋਂ ਬਾਅਦ ਵੀ ਹਫਤਾ ਹਫਤਾ ਨਹੀਂ ਕਿਸੇ ਪਾਸੇ ਨਿਕਲਦਾ। ਦੇਖਦੇ ਰਹੋ ਚੈਨਲ ਨਿਊਜ਼ 20 TV Punjab. ਸਾਡੇ ਚੈਨਲ ਨੂੰ ਵੱਧ ਤੋਂ ਸ਼ੇਅਰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।
ਮੁਹੰਮਦ ਰਿਜ਼ਵਾਨ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮਲੇਰਕੋਟਲਾ ਦੇ ਜੀ।
ਸਾਰਾ ਜਿਹੜਾ ਗਰੇਵਾਲ ਚੌਂਕ ਦੇ ਵਿੱਚ ਪਾਣੀ ਖੜਾ ਹੈ, ਇਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਹੈ, ਇਹਦਾ ਕੋਈ ਹੱਲ ਨਹੀਂ ਹੋ ਰਿਹਾ ਜੀ, ਇਹਦਾ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ ਹੈਗਾ।
ਕਿੰਨੇ ਕੁ ਦਿਨ ਖੜਦਾ ਫਿਰ ਇਹ ਪਾਣੀ ਜਦੋਂ ਮੀਂਹ ਪੈ ਜਾਂਦਾ ਹੈ?
ਇਹ ਖੜਦੇ ਦੋ ਦੋ ਤਿੰਨ ਤਿੰਨ ਦਿਨ ਜੀ।
ਇਹਦਾ ਕੋਈ ਤੁਹਾਡੇ ਵਪਾਰ ਤੇ ਦੁਕਾਨਾਂ ਦੇ ਉੱਤੇ ਨੁਕਸਾਨ ਹੁੰਦਾ ਜੀ?
ਹਾਂ ਜੀ ਹਾਂ, ਪੂਰਾ ਨੁਕਸਾਨ ਹੋ ਰਿਹਾ ਜੀ। ਹੁਣ ਸਾਡੇ ਕੋਲ ਕਿਹੜਾ ਕਸਟਮਰ ਆ ਕੇ ਖੜੂਗਾ? ਕੋਈ ਵੀ ਨਹੀਂ ਆ ਕੇ ਖੜਦਾ ਹੈਗਾ ਜੀ।
ਕੀ ਮੰਗ ਕਰਦੇ ਹੋ ਸਰਕਾਰ ਕੋਲ?
ਅਸੀਂ ਮੰਗ ਇਹੀ ਕਰਦੇ ਹਾਂ ਜੀ, ਇਹਦਾ ਨਿਕਾਸ ਹੋਵੇ ਜੀ।
ਮੇਰਾ ਨਾਮ ਹਲੀਮ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ ਜੀ?
ਉਰੀ ਰਹਿੰਦੇ ਆ ਜੀ, ਗਰੇਵਾਲ ਚੌਂਕ।
ਇਕੱਠੇ ਹੋਏ, ਕਾਹਦੇ ਵਾਸਤੇ ਇਕੱਠੇ ਹੋਏ ਇੱਥੇ?
ਆ ਪਾਣੀ ਦੀ ਨਿਕਾਸ ਨਹੀਂ ਹੁੰਦੀ ਜੀ, ਇਹ ਸਾਡਾ ਬੁਰਾ ਹਾਲ ਹੈ ਦੁਕਾਨਦਾਰਾਂ ਦਾ ਹੈ ਜੀ। ਸਾਨੂੰ ਅੱਜ ਜੁਮਾ ਹੈ, ਅਸੀਂ ਮਸਜਿਦ ਦੇ ਵਿੱਚ ਜਾਂਦੇ ਹਾਂ ਤਾਂ ਸਾਡੇ ਨਾਪਾਕ ਹੋ ਜਾਂਦੇ ਨੇ ਕੱਪੜੇ, ਤਾਂ ਸਾਨੂੰ ਬੜੀ ਸਮੱਸਿਆ ਖੜੀ ਹੋਈ ਹੋਈ ਹੈ। ਜਦੋਂ ਵੀ ਬਾਰਿਸ਼ ਹੁੰਦੀ ਹੈ ਤਾਂ ਅਸੀਂ ਬਹੁਤ ਪਰੇਸ਼ਾਨ ਹੋ ਜਾਂਦੇ ਹਾਂ।
ਤੇ ਜਿਹੜਾ ਮੀਂਹ ਦਾ ਪਾਣੀ ਹੈ?
ਇਹ ਮੀਂਹ ਦਾ ਪਾਣੀ ਹੈ ਜੀ, ਇਹ ਨਾਲਾ ਬੰਦ ਹੋਇਆ ਪਿਆ ਹੈ, ਇਹਨੂੰ ਕੋਈ ਨਿਕਾਸ ਨਹੀਂ ਕਰਦਾ ਜੀ ਕੋਈ।
ਬੰਦ ਕਿਉਂ ਹੋਇਆ ਜੀ ਨਾਲਾ?
ਇਹ ਤਾਂ ਹੁਣ ਉਹਨਾਂ ਨੂੰ ਹੀ ਪਤਾ ਜੀ, ਆ ਕੇ ਦੇਖ ਜਾਂਦੇ ਨੇ, ਮੁੜ ਜਾਂਦੇ ਨੇ।
ਤੁਸੀਂ ਇਹਦੇ ਬਾਰੇ ਸ਼ਿਕਾਇਤ ਕੀਤੀ ਹੈ ਕਦੇ?
ਕੋਈ ਧਿਆਨ ਸ਼ਿਕਾਇਤ ਕੀਤੀ ਹੈ ਜੀ, ਬਹੁਤ ਕੁਝ ਕਰਦੇ ਹਾਂ ਜੀ ਅਸੀਂ।
ਫਿਰ ਉਹ ਹੁਣ ਤੱਕ ਕੋਈ ਹੱਲ ਨਹੀਂ ਹੋਇਆ?
ਹੱਲ ਨਹੀਂ ਹੋਇਆ ਜੀ, ਕੋਈ ਨਹੀਂ ਪੁੱਛਦਾ ਜੀ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਹੁਣ ਅਸੀਂ ਮੰਗ ਕਰਦੇ ਹਾਂ ਜੀ ਪਾਣੀ ਦਾ ਨਿਕਾਸ ਹੋਵੇ, ਸਾਡੇ ਕੱਪੜੇ ਸਾਫ਼ ਸੁਥਰੇ ਨੇ। ਅੱਜ ਜੁਮਾ ਹੈ, ਦੇਖੋ ਜਾ ਕੇ ਮਸਜਿਦ ਦੇ ਵਿੱਚ ਕਿੱਦਾਂ ਲੋਕ ਬਚ ਬਚਾ ਕੇ ਲੰਘਦੇ ਨੇ, ਦੂਏ ਪਾਸੇ ਦੇ ਰਸਤੇ ਬਣਾ ਕੇ ਆਉਂਦੇ ਨੇ।
ਮੇਰਾ ਨਾਮ ਇਰਫਾਨ ਹੈ ਜੀ।
ਅੱਜ ਜਿਹੜਾ ਤੁਸੀਂ ਮੀਡੀਆ ਦਾ ਸਹਾਰਾ ਲਿੱਤਾ, ਕੀ ਕਾਰਨ ਹੈ?
ਇਹ ਸਰ ਇਹ ਹੈ ਜੀ ਵੀ ਆਹ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਪਾਣੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਹ ਨਿਕਾਸ ਨਹੀਂ ਹੈਗਾ। ਬਾਰਿਸ਼ ਹੁੰਦੀ ਹੈ, ਥੋੜ੍ਹੀ ਜਿਹੀ ਬਾਰਿਸ਼ ਹੁੰਦੀ ਹੈ, ਇੱਥੇ ਸਾਰਾ ਪਾਣੀ ਇਕੱਠਾ ਹੋ ਜਾਂਦਾ ਹੈ। ਸਾਰਾ ਪਾਣੀ ਇੱਥੇ ਹੀ ਆ ਕੇ ਜਮ੍ਹਾਂ ਹੁੰਦਾ ਹੈਗਾ। ਨਾ ਇੱਥੋਂ ਕੋਈ ਅੱਗੇ ਨੂੰ ਮਤਲਬ ਕਿ ਜਾਣ ਦਾ ਕੋਈ ਰਸਤਾ ਹੈਗਾ ਪਾਣੀ ਦਾ। ਨਾਲਾ ਬਲੌਕ ਹੈ, ਨਾ ਇਹਦੀ ਸਫਾਈ ਹੋ ਰਹੀ ਹੈਗੀ।
ਤੁਸੀਂ ਕੀ ਕੰਮ ਕਾਰ ਕਰਦੇ ਹੋ?
ਮੇਰੀ ਇੱਥੇ ਦੁਕਾਨ ਹੈ ਜੀ, ਮੇਰੀ ਲੈਬ ਹੈ।
ਇਹਦਾ ਕੋਈ ਪਾਣੀ ਖੜਨ ਦਾ ਤੁਹਾਡੀ ਦੁਕਾਨ ਤੇ ਕੋਈ
ਇਫੈਕਟ ਪੈਂਦਾ ਜੀ, ਬਿਲਕੁਲ ਪੈਂਦਾ ਹੈਗਾ। ਹੁਣ ਪੇਸ਼ੈਂਟ ਨੇ ਆਉਣਾ ਹੈਗਾ, ਠੀਕ ਹੈ ਜੀ, ਪੇਸ਼ੈਂਟ ਕਿੱਥੋਂ ਲੰਘ ਕੇ ਆਊਗਾ? ਸਾਰਾ ਰਸਤਾ ਬਲੌਕ ਹੈ, ਅੱਗੇ ਤੋਂ ਲੈ ਕੇ ਉਧਰ ਤੱਕ ਦੇਖੋ ਤੁਸੀਂ।
ਤਕਰੀਬਨ ਐਂ ਲਾ ਲਓ ਵੀ 50-60 ਫੁੱਟ ਏਰੀਆ ਬਲੌਕ ਕੀਤਾ ਹੋਇਆ ਨੇ।
ਕਮੇਟੀ ਨੂੰ ਤੁਸੀਂ ਕੋਈ ਦੱਸਿਆ ਕਮੇਟੀ ਵਾਲਿਆਂ ਨੂੰ ਜੀ?
ਇੱਥੇ ਕਿਹਾ ਸੀਗਾ ਜੀ ਇੱਕ ਦੋ ਜਣਿਆਂ ਨੂੰ, ਕੋਈ ਕਹਿ ਦਿੰਦਾ ਉਹਦਾ ਡਿਪਾਰਟਮੈਂਟ ਹੈ, ਉਹਦਾ ਡਿਪਾਰਟਮੈਂਟ ਹੈਗਾ, ਕੁਛ ਬਸ ਇਦਾਂ ਹੀ ਕਰ ਰਹੇ ਨੇਗੇ ਹੋਰ।
ਕੋਈ ਵੀ ਜਾਣੀ ਜ਼ਿੰਮੇਵਾਰੀ ਲੈਣ ਨੂੰ ਤਿਆਰ
ਹਾਂ, ਜ਼ਿੰਮੇਵਾਰੀ ਲਈ ਕੋਈ ਉਹ ਨਹੀਂ ਹੈਗਾ ਵੀ ਜ਼ਿੰਮੇਵਾਰ।
ਕੀ ਮੰਗ ਕਰਦੇ ਹੋ ਸਰਕਾਰ ਕੋਲ?
ਮੰਗ ਇਹੀ ਹੈ ਜੀ ਵੀ ਇਹਦੀ ਜਾਂ ਤਾਂ ਨਾਲੇ ਦੀ ਸਫਾਈ ਕੀਤੀ ਜਾਵੇ, ਕੁਛ ਕਿਸੇ ਵੀ ਤਰ੍ਹਾਂ ਨਾਲ ਇਹਦਾ ਪਾਣੀ ਦਾ ਨਿਕਾਸ ਕੀਤਾ ਜਾਵੇ ਨਾ। ਜਿੰਨਾ ਵੀ ਬਾਰਿਸ਼ ਦਾ ਪਾਣੀ ਹੈ, ਸਾਰਾ ਬਰਸਾਤੀ ਪਾਣੀ ਇੱਥੇ ਖੜਾ ਹੈ।
ਇਹ ਸੜਕ ਵੀ ਬਹੁਤ ਚੌੜੀ ਹੈ ਜੀ।
ਸੜਕ ਵੀ ਚੌੜੀ ਹੈ ਜੀ, ਮੇਨ ਰੋਡ ਹੈ ਜੀ।
ਇਹ ਪਾਣੀ ਫਿਰ ਇਹਦਾ ਮਤਲਬ ਸੜਕ ਤੇ ਖੜਾ ਜੀ?
ਸੜਕ ਤੇ ਹੀ ਖੜਾ ਜੀ, ਤੁਸੀਂ ਆਪ ਦੇਖੋ, ਸੜਕ ਅੱਧੀ ਸੜਕ ਤੇ ਚਲਾ ਗਿਆ। ਉਸ ਦਿਨ ਉੱਥੇ ਤੱਕ ਪਾਣੀ ਸੀਗਾ, ਇਹ ਤਾਂ ਹਜੇ ਘੱਟ ਹੈ ਜੀ, ਨਿਕਲ ਗਿਆ ਕੁਛ ਪਾਣੀ, ਉੱਥੇ ਤੱਕ ਸੀਗਾ ਪਾਣੀ। ਹੁਣ ਐਂ ਲਾਓ ਤੁਸੀਂ ਵੀ 12 1 ਵੱਜ ਗਿਆ ਜੀ, ਸਵੇਰ ਦਾ ਪਾਣੀ ਇੱਥੇ ਖੜਾ ਇਹ, ਅੱਧਾ ਦਿਨ ਲੰਘ ਗਿਆ, ਸ਼ਾਮ ਤੱਕ ਇਹਨੇ ਪਾਣੀ ਨੇ ਐਂ ਹੀ ਖੜਾ ਰਹਿਣਾ, ਸੁਬਾਹ ਨੂੰ ਜਾ ਕੇ ਕਿਤੇ ਨਿਕਲੂਗਾ।
ਤੁਹਾਡੀਆਂ ਦੁਕਾਨਾਂ ਕਿਰਾਏ ਤੇ ਨੇ ਜੀ?
ਦੁਕਾਨਾਂ ਕਿਰਾਏ ਤੇ ਨਹੀਂ, ਕਿਰਾਏ ਵੀ ਕੱਢਣੇ ਨੇ, ਹੁਣ ਕਾਰੋਬਾਰ ਕਿਵੇਂ ਚੱਲੂਗਾ ਜੇ ਐਂ ਹੀ ਰਿਹਾ? ਰਸਤਾ ਵੀ ਹੈ ਫਿਰ ਇੱਧਰੋਂ ਮੁਹੱਲੇ ਦਾ ਰਸਤਾ ਹੈ, ਉਹ ਸਾਰੀ ਬਲੋਕੇਜ ਹੁੰਦੀ ਹੈਗੀ।
ਇੱਧਰ ਮਸਜਿਦ ਦਾ ਰਸਤਾ ਵੀ ਹੈ ਜੀ।
ਮਸਜਿਦ ਦਾ ਰਸਤਾ ਜੀ ਇੱਧਰ, ਹੁਣ ਨਮਾਜ਼ ਪੜ੍ਹਨ ਆਉਣਾ ਹੈਗਾ ਜੀ ਜੇ ਕਿਸੇ ਨੇ ਤਾਂ ਇੱਧਰੋਂ ਲੰਘਣਗੇ, ਇੱਥੋਂ ਕਿੱਥੋਂ ਲੰਘਣਗੇ? ਉਹ ਦੇਖੋ ਪਾਣੀ ਦੇ ਵਿੱਚੋਂ ਦੀ, ਉਹ ਉੱਥੋਂ ਦੀ ਅੱਗੇ ਨੂੰ, ਉੱਥੋਂ ਅੱਗੇ ਆਉਣਾ ਪਊਗਾ, ਜਾਂ ਇੱਧਰੋਂ ਤਾਂ ਰਸਤਾ ਹੀ ਨਹੀਂ ਹੈਗਾ ਕਿਤੋਂ ਆਉਣ ਦਾ ਜੀ।